ਪੁਲਿਸ ਥਾਣਾ ਅਲੀਵਾਲ ਅਦੀਨ ਪੈਂਦੀ ਪੁਲਿਸ ਟੋਕੀ ਕਨਈਏ ਕੇ ਬਾਂਗਰ ਅੰਦਰ ਪੈਂਦੇ ਪਿੰਡ ਸ਼ਮਸ਼ੇਰਪੁਰ ਦੇ ਨੌਜਵਾਨ ਗੁਰਿੰਦਰ ਸਿੰਘ ਦੀ ਪੇਤ ਪਰੇ ਹਲਾਤਾ ਵਿੱਚ ਗੁੰਮ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਪਰ ਪਰਿਵਾਰ ਵੱਲੋਂ ਆਪਣੇ ਜਵਾਈ ਤੇ ਹੋਰਨਾਂ ਉੱਪਰ ਕਥਿਤ ਤੌਰ ਤੇ ਕਤਲ ਕਰਕੇ ਲਾਸ਼ ਨੂੰ ਖੁਰਦ-ਬੁਰਦ ਕਰਨ ਦੇ ਦੋਸ਼ ਲਗਾਏ ਜਾ ਰਹੇ ਨੇ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਨੌਜਵਾਨ ਦੇ ਪਿਤਾ ਰਤਨ ਸਿੰਘ ਨੇ ਕੀ ਦੱਸਿਆ ਉਸ ਹੁੰਦੇ ਹਾਂ ਈਮਾਨਤੀ ਕੋ ਮੇਰੀ ਬ੍ਰਦਰ ਨੇ ਮੈ ਬਾਗੋਂਗਣੀ ਵਿਆਈ ਆ ਰਬਜੋਤ ਸਿੰਘ ਵੱਲ ਜਿੰਨੇ ਮਾਰਿਆ ਮੇਰੇ ਭਰਾ ਨੂੰ ਤੇ ਮੇਰੀ ਨਾਨਾ ਦੇ ਨਾਲ ਉਹਦੀ ਮੈਨੂੰ ਨਹੀਂ ਪਤਾ ਕਿ ਮੇਰੀ ਨਾਨਾ ਦੇ ਨਾਲ ਮੇਰੇ ਵੀਰ ਦੀ ਗੱਲ ਚੱਲਦੀ ਕਿ ਨਹੀਂ ਚੱਲਦੀ ਇਸ ਗੱਲ ਚ ਮੈਨੂੰ ਨਹੀਂ ਪਤਾ ਦੋ ਤਰੀਕ ਤੇ ਪਤਾ ਲੱਗਾ ਇਸ ਗੱਲ ਦਾ ਨਾ ਦੋ ਤਰੀਕ ਤੋਂ ਲੈ ਕੇ ਪੂਰੀ ਸੰਘਰਸ਼ ਕੀਤੀ ਪਲਾਨ ਬਣਾਉਂਦੇ ਰਹੇ ਵੀ ਤੇਰੇ ਭਰਾ ਨੂੰ ਉਹੀ ਖਤਮ ਕਰ ਦੇਣਾ ਮੈਨੂੰ ਵੀ ਇਹਨਾਂ ਨੇ ਬਹੁਤ ਟੌਰਚਰ ਕੀਤਾ ਬਹੁਤ ਜ਼ਿਆਦਾ ਵੀ ਤੇਰੇ ਪਿਓ ਨੂੰ ਮਾਰ ਦੇਣਾ ਤੇਰੀ ਮਾਂ ਨੂੰ ਮਾਰ ਦੇਣਾ ਨਹੀਂ ਤੇ ਆਪਣਾ ਭਰਾ ਜਿਹੜਾ ਤੂੰ ਇੱਥੇ ਪੇਸ਼ ਕਰਵਾ ਤੇ ਮੈਨੂੰ ਕਹਿੰਦੇ ਰਿਹਾ ਕਿ ਤੈਨੂੰ ਜਾਨੋ ਖਤਮ ਕਰਨਾ ਤੇਰੇ ਭਰਾ ਦੇ ਨਾਲ ਹੀ ਤੈਨੂੰ ਜਾਨੋ ਖਤਮ ਕਰਨਾ ਤੇ ਦੋ ਵਾਰੀ ਸਾਡੇ ਘਰ ਇਹਨਾਂ ਬੰਦੇ ਵੀ ਪਵਾਏ ਨੇ ਇੱਥੇ ਵੀ ਜਾਂ ਤੇਰੇ ਪਿਓ ਨੂੰ ਖਤਮ ਕਰਵਾ ਦੇਣਾ ਆਪਣੇ ਪਿਓ ਨੂੰ ਕਾਹ ਦਰਖਾਸਤਾਂ ਨਾ ਜੇ ਜਿੰਨੀਆਂ ਦਰਖਾਸਤਾਂ ਹੋਣੀਆਂ ਲਾਚਾ ਤੇ ਬਾਅਦ ਵਿੱਚ ਮੈਂ ਤੇਰਾ ਨੂੰ ਇਹਨਾਂ ਮੇਰੀ ਮਾਰ ਕਟਾਈ ਕੀਤੀ ਆ ਬਹੁਤ ਜਿਆਦੀ ਕੀਤੀ ਆ ਮੇਰੇ ਸਾਸ ਸੋਤ ਮੰਤਕੌਰ ਨੇ ਪ੍ਰਭ ਜੋ ਸਿੰਘ ਨੇ ਨਾਲ ਕੀਤੀ ਆ ਇਹ ਬਾਅਦ ਉਹਦੇ ਤੋਂ ਬਾਅਦ ਇਹ ਡਿਊਟੀ ਚੱਲ ਗਿਆ ਇਹਨੇ ਮੈਨੂੰ ਫੇਰ ਰਾਤ ਉਸੇ ਰਾਤ ਹੀ ਮੈਨੂੰ ਇਹਨੇ ਫੋਨ ਕੀਤਾ ਤੇਰੇ ਕੋਲ ਫੌਨ ਸਿਰ ਘੋਇਆ ਜਾਣਾ ਗੱਡੀ ਦੇ ਵਿੱਚ ਸ਼ਰਾਬ ਨਹੀਂ ਪਈ ਗੱਡੀ ਦੇ ਵਿੱਚ ਪੈਟਰੋਲ ਪਿਆ ਤੇ ਤੇਰਾ ਕੰਮ ਤੇਰੇ ਭਰਾ ਦੇ ਨਾਲ ਹੀ ਹੋਣਾ ਤੇ ਮੇਰੀ ਸੱਸ ਕਹਿੰਦੀ ਰਹੀ ਆ ਕਿ ਡੈੱਡ ਬੋਡੀ ਜਿਹੜੀ ਆ ਇਹਦੇ ਭਰਾ ਦੀ ਇਹਦੇ ਸਾਹਮਣੇ ਲਿਆ ਕੇ ਉਹਨੂੰ ਤੜਤ ਮਤਲਬ ਕਿ ਉਹਨੂੰ ਇੰਨਾ ਕਿ ਮਾਰਨਾ ਉਹਨੂੰ ਤਸੀਹੇ ਦੇ ਦੇ ਕੇ ਮਾਰਨਾ ਤੇ ਮਾਰਨਾ ਵੀ ਤੇਰੇ ਸਾਹਮਣੇ ਤੇ ਬਾਅਦ ਚ ਤੇਰਾ ਵੀ ਨਾਲ ਹੀ ਉਹਦੇ ਨੰਬਰ ਲੱਦਣਾ ਇਨਾ ਮੈਨੂੰ ਤੰਗ ਕਰਦੇ ਨੇ ਤੇ ਉਹਦਾ ਜਿਹੜਾ ਮੋਢਾ ਮਾਰ ਦਿੱਤਾ ਹਾਂਜੀ ਇਹਨਾ ਮਾਰ ਦਿੱਤਾ ਇਹ ਮੇਰੇ ਸਾਹਮਣੇ ਪਲਾਨ ਬਣਾਉਂਦੇ ਰਹੇ ਆ ਉਹਨੂੰ ਕਹਿੰਦੇ ਰਹੇ ਆ ਪਲਵਿੰਦਰਪੁਰ ਨੂੰ ਕਿ ਤੂੰ ਉਹਨੂੰ ਬੁਲਾ ਜਿੱਦਾਂ ਤੂੰ ਪਹਿਲਾਂ ਉਹਨੂੰ ਤੱਕਦੀ ਰਹੀ ਆ ਤੂੰ ਉਹਨੂੰ ਬੁਲਾ ਤੇ ਅਹੀ ਉਹਨੂੰ ਮਾਰਨ ਨਾਲੋਂ ਜਾਨ ਨੂੰ ਖਤਮ ਕਰਨਾ। ਅੱਜ ਕਰੀਬ ਮਹੀਨਾ ਹੋਇਆ ਤੇ ਉੱਪਰ ਦਾ ਸਮਾਂ ਹੋ ਚੁੱਕਾ ਤੁਹਾਡਾ ਤੁਹਾਡੇ ਭਰਾਜ ਕੋ ਡੈੱਡ ਬੋਡੀ ਮਿਲੀ ਜਾਂ ਨਹੀਂ ਮਿਲੀ ਮੈਂ ਇਹ ਚਾਹੁੰਨੀ ਆ ਕਿ ਉਹਦੀ ਡੈੱਡ ਬੋਡੀ ਵੀ ਮਿਲੇ ਜਿਹੜੇ ਬੰਦੇ ਪੜੇ ਗਏ ਨੇ ਇਹਨਾਂ ਕੋਈ ਪੂਰੀ ਡਿਟੇਲ ਤੋਂ ਪਤਾ ਕੀਤਾ ਜਾਵੇ ਇਨਸਾਫ ਮਿਲਣਾ ਚਾਹੀਦਾ ਉਹ ਨਹੀਂ ਸਾਨੂੰ ਮਿਲੇ। ਜਿਹੜੇ ਚਰਨਜੀਤ ਸਾਰੇ ਆ ਕਣੀਆਂਗੇ ਬਾਂਗਰ ਵਾਲੇ ਉਹ ਸਾਨੂੰ ਹਮੇਸ਼ਾ ਹੀ ਜਦੋਂ ਅਸੀਂ ਜਾਂਦੇ ਰਹੇ ਕਹਿੰਦੇ ਸਿਰਦਰਦੀ ਕੇਸ ਆ ਸਾਨੂੰ ਕਦੀ ਵੀ ਕੋਈ ਗੱਲ ਨਹੀਂ ਦੱਸੀ ਉਹ ਜਦੋਂ ਸਾਡੇ ਘਰ ਦੇ ਸਾਹਮਣੇ ਬਾਂਗੋਵਾਨੀ ਇੱਕ ਬਾਜ ਵਾਲੀ ਕੋਠੀ ਆ ਉਹਨਾਂ ਦੇ ਘਰ ਤੋਂ ਇਹਨਾਂ ਨੇ ਕੈਮਰੇ ਦੇ ਪੂਰੇ ਪ੍ਰੂਫ ਕੱਢੇ ਆ ਉਹਦੇ ਵਿੱਚ ਕੁਲਦੀਪ ਆਇਆ ਕੁਲਦੀਪ ਦੀ ਮਾਂ ਆਈ ਆ ਪ੍ਰਭਜੋਤ ਆਇਆ ਇਹਨਾਂ ਨੇ ਉਹ ਜੱਜ ਦੇ ਸਾਹਮਣੇ ਪੀਛੇ ਇੱਕ ਵੀ ਗੱਲ ਨਹੀਂ ਕੀਤੀ ਮੇਰ ਚਲ ਨਹੀਂ ਅੱਗੇ ਸਾਰੀਆਂ ਗੱਲਾਂ ਜੱਜ ਦੇ ਸਾਹਮਣੇ ਬੇਸ਼ਕਰ ਮੈਨੂੰ ਮੇਰੇ ਭਰਾ ਦੀ ਡੈਡ ਬੁੱਢੀ ਚਾਹੀਦੀ ਆ ਇੰਨੀ ਨੁਕਤਾਮਕਿੱਤਾ ਇਨਾ ਮੈਨੂੰ ਪਤਾ ਮੈਨੂੰ ਮੇਰੇ ਭਰਾ ਦੀ ਡੱਡ ਬੋਡੀ ਚਾਹੀਦੀ ਆ ਮੈਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਮੈਨੂੰ ਇਨਸਾਫ ਮਿਲਣਾ ਚਾਹੀਦਾ ਏ ਕਹਿੰਦੇ ਹੋਣ ਵੀ ਪ੍ਰਭਜੋਤ ਸਿੰਘ ਇਸ ਵਾਰ ਨੇ ਐਸੇ ਕਰਕੇ ਕਹਿੰਦਾ ਮੇਰਾ ਪੁਲਿਸ ਕੁਝ ਨਹੀਂ ਕਰ ਸਕਦੀ ਉਹ ਅਜੇ ਵੀ ਇੰਨੀ ਗੱਲ ਕਹਿੰਦਾ ਪਰ ਇਹਨਾਂ ਨੇ ਉਹਨੂੰ ਮਾਰਿਆ ਇਹਨਾ ਮੈਨੂੰ ਪਤਾ ਹੈ ਮੇਰਾ ਨਾਮ ਰਤਨ ਸਿੰਘ ਜੇ ਪਿੰਡ ਸ਼ਮਸ਼ੇਰਪੁਰ ਪਾਇਏ ਜੇ ਵੀ ਸਾਡੀ ਬੇਟੀ ਮਨਪ੍ਰੀਤ ਕੌਰ ਪ੍ਰਭਜੋਤ ਪਿੰਡ ਬਾਂਗਵਾਣ ਦੇ ਨਾਲ ਵਿਆਹੀ ਆ ਇਹਨਾਂ ਦਾ ਕਾਫੀ ਦਿਨ ਤੋਂ ਝਗੜਾ ਚੱਲਦਾ ਸੀ ਇਨੂੰ ਰਾਜੀਨਾਮਾ ਕਰਕੇ ਘਰ ਲਾਜਾਉਂਦੇ ਰਹੇ ਆ ਇਸੇ ਆਧਾਰ ਤੇ ਨਾ ਕਿ ਸਾਡੇ ਬੱਚੇ ਨੂੰ ਸ਼ੱਕ ਬੁਲਾ ਕੇ ਤੇ ਇਹਦਾ ਕਤਲ ਕੀਤਾ ਗਿਆ 1 ਅਕਤੂਬਰ ਦੀ ਘਟਨਾ ਜੇ ਕੀ ਹੋਇਆ ਬਾਕੀ ਜੀ ਬਾਕੀ ਉਸ ਤੋਂ ਬਾਅਦ ਇਹ ਸੰਸਥਾ ਦੇ ਇੱਕ ਨੂੰ ਪਤਾ ਲੱਗਾ ਅਸੀਂ ਪੁਲਿਸ ਪਾਰਟੀ ਲਾ ਕੇ ਘੁੰਮਣਾ ਤੋਂ ਇਹਨਾਂ ਦੇ ਘਰ ਵਿੱਚ ਤਾਰੇ ਲੱਗੇ ਹੋਏ ਤੇ ਇਹਨਾਂ ਦੇ ਸਵਿਚ ਆਫ ਆਏ ਉਤੋਂ ਸਿੱਧਾ ਇਹ ਵੀ ਵਾਕਿਆ ਹੈ ਨਾ ਕੁਝ ਕੀਤਾ ਸਾਨੂੰ ਸਵੇਰੇ ਆਪਣੇ ਗੁੱਤ ਸੂਚਨਾ ਵਾਲਾ ਦੱਸਿਆ ਕਿ ਤੁਹਾਡੇ ਬੰਦੇ ਦਾ ਕੰਮ ਕਤਲ ਹੋ ਗਿਆ ਉਸ ਤੋਂ ਬਾਅਦ ਅਸੀਂ ਪੁਲਿਸ ਪਾਰਟੀ ਲਾ ਕੇ ਘੁੰਮਣੇ ਮਣਾ ਲੈਣਾ ਕਿ ਇਹ ਸਾਨੂੰ ਫਿਰ ਇਸ ਚੀਜ਼ ਦਾ ਪਤਾ ਕਰਕੇ ਦਿੱਤਾ ਕਿ ਘਰ ਨੂੰ ਤਾਲੇ ਲੱਗੇ ਆ ਤੇ ਇਹਨਾਂ ਦੇ ਸੁਚੋਵ ਵੀ ਆਏ ਆ ਉਹਨਾਂ ਸਾਡੇ ਬੇਟੀ ਲੋਕੇਸ਼ਨ ਵਿੱਚ ਕਢਾਈ ਤੇ ਲੋਕੇਸ਼ਨ ਸਾਡੀ ਨਿਕਲੀ ਕਲਾਨੌਰ 950 ਚੌਕ ਹੋਇਆ ਰਸ ਮੇਰਾ ਇਹ ਜਿਹੜਾ ਤੁਹਾਡਾ ਜਵਾਈ ਸੀ ਤੁਹਾਡੇ ਬੇਟੇ ਨੇ ਕਿਸ ਗੱਲੋਂ ਲੈ ਕੇ ਰੰਜਿਸ਼ ਰੱਖਿਆ ਇਹ ਸ਼ੱਕ ਕਰਦਾ ਹੋਇਆ ਆਪਣੇ ਭਾਂਦੇ ਰਾਤ ਤੇ ਸਾਨੂੰ ਇਸ ਚੀਜ਼ ਦਾ ਪਤਾ ਹੀ ਬਾਅਦ ਚ ਨਹੀਂ ਲੱਗਾ ਵੀ ਉਹ ਗੱਲ ਹੈ ਜਾਂ ਨਹੀਂ ਆਇਆ ਉਸੇ ਨਾਲ ਰੰਜਿਸ਼ ਜਾ ਕੇ ਇਹਨੂੰ ਪ੍ਰਭਜੋਤ ਸਿੰਘ ਕਲਦੀਪ ਸਿੰਘ ਪਲਵਿੰਦਰ ਕੌਰ ਤੇ ਸਰਪੰਦ ਕੋਰਾਂ ਦੇ ਮਾਤਾ ਚੋਹ ਜਾਨ ਰਲਕੇ ਦਾ ਕਿਉਂ ਨਾ ਕੰਮ ਕੀਤਾ ਇਹਦੀ ਵਾਰ ਡੱਡ ਬੋਡੀ ਸਿਪਾਈ ਗਈ ਇੱਕ ਨਾ ਚ ਹੋਰ ਬੰਦਾ ਅਰਸ਼ਦੀਪ ਸਿੰਘ ਪਿੰਡ ਜਗਾਲਾ ਗੁਰੂ ਪਿੰਡ ਤਰਨ ਆਈ ਪੁਲਿਸ ਕੋ ਗਏ ਇਹਨੇ ਵੀ ਪੁਲਿਸ ਸਾਤਾ ਮਰੇ ਇਤਿਹਾਸ ਸਾਫ ਮਿਲਣਾ ਚਾਹੀਦਾ ਉਸਨੇ ਇਹ ਚੀਜ਼ ਨੂੰ ਕਰ ਮਤਲਬ ਸਾਨੂੰ ਕਿਸੇ ਤਰੀਕੇ ਦਾ ਨ ਵੀ ਕੋ ਹੱਲ ਨਹੀਂ ਕੱਢਿਆ ਪਹਿਲਾ ਮਹੀਨਾ ਤਾਂ ਕੋਈ ਬੰਦੇ ਨਹੀਂ ਫੜੇ ਗਏ ਤੁਹਾਡੇ ਹੱਥ ਵਿੱਚ ਐਫ ਆਈ ਆਰ ਦੀ ਕਾਪੀ ਹੈ ਕੀ ਕਾਰਵਾਈ ਕੀਤੀ ਗਈ ਪੁਲਿਸ ਨੇ ਉਹ ਤੱਕ ਦੋ ਬੰਦੇ ਫੜੇ ਗਏ ਉਹਨਾਂ ਤੋਂ ਕੋਈ ਸਾਬਤ ਨਹੀਂ ਹੋ ਪਾਇਆ ਸਹੀ ਵੀ ਸਾਡਾ ਬੱਚਾ ਜਿੰਦਾ ਜਿਹਾ ਮਰਿਆ ਹਾਂ ਸਾਨੂੰ ਇਹਨਾਂ ਕੋਈ ਗੱਲ ਕਲੀਅਰ ਅਜੇ ਤੱਕ ਦੱਸੀ ਨਹੀਂ ਜੀ ਅਹੀਂ ਚੋਣਾ ਵੀ ਸਾਨੂੰ ਅਨਸਾਫ਼ ਦਿੱਤਾ ਜਾਵੇ ਸਾਡੇ ਬੇਟੀ ਤੇ ਗੱਡ ਬੋਡੀ ਜਾਂ ਜਿੰਦਾ ਦੇ ਜਿੰਦਾ ਰਸਿਆ ਜਾਵੇ ਕਿਉਂਕਿ ਇਹ ਸਾਹਮਣੇ ਤੋਂ ਸਾਬਤੋਂ ਦਾ ਵੀ ਇਹਦੇ ਸਾਹ ਦੇ ਨਾਲ ਹੀ ਮਿਲੀ ਭਗਤਿਆ ਐਸਐਸਪੀ ਸੂਰ ਸਾਹਿਬ ਨੂੰ ਮਿਲੇ ਤੋਂ ਨਾ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਵੀ ਇਹਨਾਂ ਦਾ ਕੇਸ ਸਾਲਵ ਕਰੋ ਇਹਨਾਂ ਕਿਹਾ ਵੀ ਇਹਨਾਂ ਦੀ ਕਾਰਵਾਈ ਚੱਲ ਰਹੀ ਆ ਫਿਰ ਆਪਾਂ ਪੰਨੂ ਸਾਹਿਬ ਕੋ ਗਏ ਪੰਨੂ ਸਾਹਿਬ ਦੇ ਇਹ ਗੱਲ ਕੇ ਘਾਦੇ ਕਾਰਵਾਈ ਚੱਲ ਰਹੀ ਆ ਹੁਣ ਜਾ ਕੇ ਬੰਦੇ ਫੜੇ ਗਿਆ ਤਾਂ ਸਾਡਾ ਫਿਰ ਇਸ ਚੀਜ਼ ਤੇ ਵੀ ਅਜੇ ਸਾਨੂੰ ਪੂਰਾ ਸਫਲ ਕੋਈ ਮੰਗਲਾ ਸਾਡੇ ਸਾਹਮਣੇ ਨਹੀਂ ਆ ਕਿ ਸਾਡੇ ਬੱਚੇ ਦਾ ਕੋਈ ਇਨਸਾਫ ਹੋ ਜੂਗਾ ਜਾਂ ਨਹੀਂ ਹੋਊਗਾ ਜੇ ਜੀ ਮੰਨ ਲਓ ਜੇ ਤੁਹਾਨੂੰ ਕੋਈ ਬੰਦਾ ਇਨਸਾਫ ਨਹੀਂ ਮਿਲਦਾ ਤਾਂ ਅਗਲੀ ਜਿਹੜੀ ਰਣਨੀਤੀ ਕੀ ਰਹੀ ਕੋਈ ਸੁਧ ਘਾਦੇ ਦੋਸ਼ੀਆਂ ਦੇ ਨਾਲ ਬੈਠ ਕੇ ਖਾਣਾ ਖਾਂਦੇ ਆ ਅਸੀਂ ਇਹਨਾਂ ਤੋਂ ਕੀ ਰੀਲ ਰੱਖਾ ਕੇ ਵੀ ਸਾਡਾ ਇਨਸਾਫਵਾ ਸਕਦੇ ਨੇ ਬੰਦਿਆਂ ਲੈ ਕੇ ਥਾਣੇ ਦਾ ਘਰਾਓ ਕਰਾਂਗੇ ਸਾਡੇ ਬੱਚੇ ਦਾ ਸਾਨੂੰ ਪਤਾ ਲੱਗਣਾ ਚਾਹੀਦਾ 1.5 ਮਹੀਨਾ ਹੋ ਗਿਆ ਵੀ ਮਰਿਆ ਜੀਦਾ ਔਰ ਦੋਸ਼ੀਆਂ ਨੂੰ ਸਖਤ ਤੋਂ ਸਖਤ سزا ਮਿਲਣੀ ਚਾਹੀਦੀ ਅਸੀਂ ਸਤਿਹਕਾਰੀਆਂ ਪੰਜਾਬ ਸਰਕਾਰ ਕੋ ਉਮੀਦ ਕਰਦੇ ਹਾਂ ਇਹਦੇ ਡੀਕੀ ਨਾਲ ਜਾਂਚ ਕਰਕੇ ਤੇ ਸਾਨੂੰ ਸਭ ਆਪਣਾ ਇਹਦਾ ਇਨਸਾਫ ਮਿਲਣਾ ਚਾਹੀਦਾ ਅਸੀਂ ਸਰ ਇੱਕ ਚਤੋੜ ਕੱਟ ਦੇ ਹੈਗੇ ਰਤਨ ਸਿੰਘ ਉਹਨਾਂ ਦਾ ਪੇਟਾ ਕ੍ਰਿਜ ਤੋਂ 1.5 ਮਹੀਨਾ ਪਹਿਲਾਂ ਗੁੰਮ ਹੋਇਆ ਪਰ ਪਰਿਵਾਰ ਨੂੰ ਕਿਹਾ ਜਾ ਰਿਹਾ ਕਿ ਉਹਦਾ ਜਿਹੜਾ ਕਤਲ ਹੋਇਆ ਕੀ ਸਟੇਟਸ ਇਸ ਨਾਲ ਕੇਸ ਦਾ 19 ਦਸਤਰੀਕ ਨੂੰ ਉਹਨਾਂ ਦਾ ਮੁਕੱਦਮਾ ਦਾਜਿਸ ਕੀਤਾ ਸੀ ਤਾਂ ਸਿੰਘ ਨੂੰ ਲੋ ਨੂੰ ਇੱਕ ਸਟੇਟਮੈਂਟ ਦਿੱਤੀ ਗਈ ਸੀ ਵੀ ਮੇਰਾ ਬੱਚਾ ਗੁਰਵਿੰਦਰ ਸਿੰਘ ਜਿਹੜਾ ਨਾ ਉਹਦੇ ਆਪਣੇ ਰਿਸ਼ਤੇਦਾਰੀ ਦੇ ਵਿੱਚ ਆਪਣੇ ਰਿਸ਼ਤੇਦਾਰੀ ਦੇ ਵਿੱਚ ਨਾ ਕਿਸੇ ਨਾਲ ਲਾਗੜ ਸੀਗੀ ਤੇ ਉਹਨਾਂ ਨੇ ਨਾ ਉਹਨੂੰ ਹਰਾਸਤ ਚ ਰੱਖਿਆ ਕਿਤੇ ਨਜਾਇਜ਼ ਚੁੱਕੇ ਲੱਗੇ ਆ ਤੇ ਉਸ ਤੋਂ ਬਾਅਦ ਇਹਨਾਂ ਨੇ ਉਹਦੇ ਤੋਂ ਬਾਅਦ ਉਹਨੂੰ ਫਿਰ ਇਹਨਾਂ ਨੇ ਕੋਈ ਇੱਕ ਸਟੇਟਮੈਂਟ ਦੁਆਰਾ ਵੱਖਰੀ ਦਰਜ ਕਰਾਈ ਵੀ ਮੇਰੇ ਮੁੰਡੇ ਨੂੰ ਹਵਾ ਕਰ ਲਿਆ ਇਹਨਾਂ ਨੇ ਮਾਰ ਦੇ ਦੇ ਦਿੱਤਾ ਮਨੂ ਸ਼ਾਕਬੇ ਦਾ ਮਾਰਦਣਾ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ 4 ਬੰਦਿਆਂ ਨੇ ਖਰਾਮ ਕਰਵਾ ਦਦਿਆ ਤੇ 4 ਬੰਦਿਆਂ ਦੇ ਵਿੱਚੋਂ 3 ਬੰਦਿਆਂ ਨੇ ਰਸਤਾ ਪੈ ਚੁੱਕੇ ਆ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਤੇ ਗਵਿੰਦਰ ਵਾਲੇ ਪੁਲਿਸ ਕਸੀ ਚੱਲਦੀ ਆ ਦੋਸ਼ੀ ਹੱਟ ਕੋ ਮਾਰਦੇ ਆ ਤੇ ਕੋਈ ਨਹੀਂ ਉਹ ਅੱਜ ਭਲ ਕੇ ਇਹ ਕਲੀਅਰ ਕਰਦਣਾ ਵਾ ਕਿ ਕੀ ਗੱਲ ਹੋਈ ਸੀ ਕੀ ਨਹੀਂ ਸਾਫ ਹੋ ਜੂਗੀ ਸਾਰੇ ਕਲੀਅਰ ਪਿਕਚਰ ਸਾਰੇ ਸਾਫ ਕਰ ਦਾਂਗੇ ਕਿਦਾਂ ਨੂੰ ਕਿਹਾ ਜਾ ਰਿਹਾ ਕਿ ਸਾਨੂੰ ਕੰਮ ਸੇ ਕੰਮ ਅਤਾ ਹੁੰ ਜਿਹੜੇ ਸਾਡਾ ਬੇਟੇ ਦੀ ਦਤੋ ਚੁਪਿਆ ਜੇ ਜੱਜੀ ਦਾ ਅਸੀਂ ਉੱਤਰ ਤੇ ਬਹੁਤੇ ਪਰਿਵਾਰ ਜਿਹੜਾ ਇਹ ਤਕਰੀਬੇ ਚ ਚੱਲ ਰਹੇ ਹੂ ਸਫਾ ਮਿਸਲ ਤੇ ਜੋ ਆ ਰਿਹਾ ਮੈਂ ਤੁਹਾਨੂੰ ਉਹ ਫੈਕਟ ਦੱਸੇ ਨੇ ਅਜੇ ਅਜੇ ਤੱਕ ਉਹ ਗੁਰਵਿੰਦਰ ਸਿੰਘ ਬਾਰੇ ਜਿਹੜਾ ਨਾ ਉਹ ਦੋਸ਼ੀ ਜਿਹੜਿਆ ਨਾ ਉਹ ਕਲੀਅਰ ਨਹੀਂ ਕਰ ਰਹੇ ਕੋਈ ਨਹੀਂ ਸਾਡੇ ਕੋਲ ਮਾਰਦੇ ਆ ਇੱਕ ਦਿਨ ਦੀ ਗੱਲ ਆਪਾਂ ਕਲੀਅਰ ਕਰ ਦਿੰਦਾ ਵਾਂ ਉਸੇ ਚੱਲ ਰਹੀ ਹੈ ਉਹਨਾਂ ਤੋਂ ਤਾਂ ਤੁਸੀਂ ਜਾਰੀ ਰਹੇ ਜੀ